ਤੁਸੀਂ ਇੰਨਾ ਪਰੇਸ਼ਾਨ ਕਿਉਂ ਹੁੰਦੇ ਹੋ? ਇਹ ਜ਼ਿੰਦਗੀ ਜਿਉਣ ਲਈ ਹੈ, ਟੈਨਸ਼ਨ ਲੈਣ ਲਈ ਨਹੀਂ। ਖਾਧਾ ਪੀਤਾ ਅਤੇ ਸੋ ਗਏ, ਕਾਮਯਾਬੀ ਕਦੀ ਐਦਾਂ ਨਹੀਂ ਮਿਲਦੀ। ਐਲਬਰਟ ਆਇਨਸਟਾਈਨ ਨੇ ਇੱਕ ਬਹੁਤ ਹੀ ਵਧੀਆ ਲਾਈਨ ਲਿਖੀ ਹੈ, ਤੁਸੀਂ ਖੁਦ ਨੂੰ ਜ਼ਿੰਦਗੀ ਵਿੱਚ ਇਹੋ ਜਿਹਾ ਨਾ ਬਣਾਓ ਜਿਵੇਂ ਕਿ ਤੁਸੀਂ ਬਹੁਤ ਕਮਜ਼ੋਰ ਹੋ। ਤੁਸੀਂ ਕਦੇ ਵੀ ਇੰਜ ਨਾ ਸੋਚੋ ਕਿ ਇਹ ਕੰਮ ਬਹੁਤ ਮੁਸ਼ਕਿਲ ਹੈ। ਸੱਚ ਕਹੀਏ ਤਾਂ ਇਸ ਦੁਨੀਆ ਵਿੱਚ ਹਰ ਇੱਕ ਚੀਜ਼ ਤੁਹਾਡੀ ਸੋਚ 'ਤੇ ਨਿਰਭਰ ਕਰਦੀ ਹੈ। ਜਿਸ ਵਕਤ ਤੁਸੀਂ ਸੋ ਰਹੇ ਹੁੰਦੇ ਹੋ, ਉਸ ਵੇਲੇ ਕਿਤੇ ਦੂਰ ਕਿਸੇ ਕੋਨੇ ਵਿੱਚ ਕੋਈ ਇਨਸਾਨ ਰਾਤ ਭਰ ਜਾਗ ਕੇ ਮਿਹਨਤ ਕਰ ਰਿਹਾ ਹੁੰਦਾ ਹੈ। ਦੇਖੋ, ਦੋ ਗੱਲਾਂ ਹੋ ਸਕਦੀਆਂ ਨੇ, ਜਾਂ ਤਾਂ ਕਹਾਣੀਆਂ ਬਣਾਓ ਜਾਂ ਤਾਂ ਆਪਣੀ ਕਹਾਣੀ ਖੁਦ ਲਿਖੋ। ਇਹ ਸਭ ਕੁਝ ਤੁਹਾਡੇ ਉੱਪਰ ਡਿਪੈਂਡ ਕਰਦਾ ਹੈ। ਜੇਕਰ ਤੁਹਾਨੂੰ ਇਹ ਲੱਗਦਾ ਹੈ ਕਿ ਇਸ ਦੁਨੀਆ ਵਿੱਚ ਹਰ ਕਿਸੇ ਦੇ ਹੱਥ ਕਾਮਯਾਬੀ ਨਹੀਂ ਲੱਗਦੀ, ਤਾਂ ਇਹ ਗੱਲ ਗਲਤ ਹੈ। ਦੇਖੋ, ਜੇਕਰ ਜ਼ਿੰਦਗੀ ਹੈ ਤਾਂ ਆਪਣੀ ਜ਼ਿੰਮੇਵਾਰੀ ਲੈਣਾ ਸਿੱਖੋ। ਵੀ ਇੱਥੇ ਕੋਈ ਵੀ ਇੱਕ ਦਿਨ ਵਿੱਚ ਕਾਮਯਾਬ ਨਹੀਂ ਬਣਦਾ। ਕਦੇ ਕਿਤਾਬ ਤੇ ਇੱਕ ਘੰਟੇ ਵਿੱਚ ਸਾਰਾ ਪੜ੍ਹ ਲਿਆ, ਹੁਣੇ ਸਫ਼ਰ ਦੀ ਸ਼ੁਰੂਆਤ ਕੀਤੀ ਤੇ ਅਗਲੇ ਹੀ ਪਲ ਮੰਜ਼ਿਲ ਤੱਕ ਪਹੁੰਚ ਗਏ। ਪਹੁੰਚਣ ਲਈ ਇੱਥੇ ਕਿਤੇ ਪਹੁੰਚਣ ਲਈ ਥੋੜ੍ਹਾ ਵਕਤ ਲੱਗਦਾ ਹੈ। ਕਾਮਯਾਬੀ ਦੇ ਨਜ਼ਾਰੇ ਆਪਣੀ ਮੰਜ਼ਿਲ ਤੋਂ ਜ਼ਿਆਦਾ ਉਸਦੇ ਸਫ਼ਰ ਦੇ ਹੁੰਦੇ ਨੇ, ਤਾਂ ਇਸ ਸਫ਼ਰ ਦਾ ਲੁਤਫ਼ ਉਠਾਓ। ਮੈਂ ਪਹਿਲਾਂ ਹੀ ਕਿਹਾ ਸੀ ਕਿ ਇਸ ਦੁਨੀਆ ਵਿੱਚ ਕੋਈ ਇੱਕ ਦਿਨ ਵਿੱਚ ਕਾਮਯਾਬ ਨਹੀਂ ਹੁੰਦਾ। ਕਿਸੇ ਨੂੰ ਵੀ ਇੱਥੇ ਇੱਕ ਦਿਨ ਵਿੱਚ ਮੰਜ਼ਿਲ ਨਹੀਂ ਮਿਲਦੀ। ਕਾਮਯਾਬ ਹੋਣ ਲਈ ਤੁਹਾਨੂੰ ਹਰ ਦਿਨ ਦੱਬਣਾ ਪਵੇਗਾ। ਅਗਰ ਜ਼ਿੰਦਗੀ ਵਿੱਚ ਕੋਈ ਚੀਜ਼ ਪਿਆਰੀ ਹੈ ਤੇ ਉਹ ਤੁਹਾਡੀ ਕਾਮਯਾਬੀ ਦੇ ਅੱਗੇ ਆ ਰਹੀ ਹੈ ਤਾਂ ਤੁਹਾਨੂੰ ਉਸ ਨੂੰ ਛੱਡਣਾ ਪਏਗਾ। ਜੇਕਰ ਮੰਜ਼ਿਲ ਚਾਹੀਦੀ ਹੈ ਤਾਂ ਇੰਨਾ ਤਾਂ ਕਰਨਾ ਪਵੇਗਾ। ਇੰਨਾ ਵੀ ਨਾ ਕਰ ਸਕੇ ਤਾਂ ਫਿਰ ਉਹ ਮੰਜ਼ਿਲ ਨਹੀਂ, ਕੁਝ ਹੋਰ ਹੈ। ਹੁਣ ਜੇਕਰ ਜ਼ਿੰਦਗੀ ਵਿੱਚ ਕਿਤੇ ਚੱਲੇ ਹੋ ਤਾਂ ਕੁਝ ਤਿਆਗਣਾ ਤਾਂ ਪਏਗਾ। ਇਹ ਗੱਲ ਤਾਂ ਤੁਸੀਂ ਸੁਣੀ ਹੋਵੇਗੀ, ਕੁਝ ਪਾਉਣ ਲਈ ਕੁਝ ਖੋਣਾ ਪੈਂਦਾ ਹੈ। ਇੱਦਾਂ ਬੈਠ ਕੇ ਖੁਦ ਨੂੰ ਨਾ ਕੋਸੋ, ਹੌਲੀ ਹੌਲੀ ਹੀ ਸਹੀ ਅੱਗੇ ਚੱਲਦੇ ਰਹੋ। ਮੰਜ਼ਿਲ ਕਦੀ ਦੂਰ ਨਹੀਂ, ਹਮੇਸ਼ਾ ਕੋਲ ਹੁੰਦੀ ਹੈ। ਤੇ ਜੋ ਹਰ ਰੋਜ਼ ਮਿਹਨਤ ਕਰਦੇ ਰਹਿੰਦੇ ਹਨ, ਉਹਨਾਂ ਦੇ ਦਿਲ ਵਿੱਚ ਹਮੇਸ਼ਾ ਇਹ ਅਹਿਸਾਸ ਰਹਿੰਦਾ। ਸਫ਼ਰ 'ਤੇ ਚੱਲਦੇ ਰਹੋ, ਪਰ ਖੁਦ ਨੂੰ ਕਮਜ਼ੋਰ ਸਮਝੇ ਬਿਨਾਂ। ਤੁਸੀਂ ਅੱਗੇ ਵਧਦੇ ਰਹੋ, ਖੁਦ ਦੀ ਕਮੀ ਦੇਖੇ ਬਿਨਾਂ। ਜੇਕਰ ਮੰਜ਼ਿਲ ਤੁਹਾਡੇ ਖੁਆਬ ਤੋਂ ਉੱਤੇ ਹੈ ਹੋਣ ਲਈ ਤਿਆਗ ਜ਼ਰੂਰੀ ਹੈ ਜ਼ਿੰਦਗੀ ਵਿੱਚ। ਜਦੋਂ ਤੁਹਾਨੂੰ ਕਾਮਯਾਬੀ ਮਿਲੇਗੀ ਤਾਂ ਤੁਸੀਂ ਇਸ ਗੱਲ ਨੂੰ ਸਮਝ ਜਾਓਗੇ ਕਿ ਇਹ ਜ਼ਿੰਦਗੀ ਦੋ ਪਲ ਦੀ ਹੈ, ਕਿ ਇਸ ਤਰ੍ਹਾਂ ਆਏ ਤੇ ਚਲੇ ਗਏ। ਇਸ ਲਈ ਜ਼ਿੰਦਗੀ ਜਿਉਣੀ ਹੈ ਤਾਂ ਖੁਦ ਨੂੰ ਮਿਸਾਲ ਬਣਾਓ। ਕੀ ਦੂਸਰਿਆਂ ਨਾਲ ਸ਼ਿਕਾਇਤ, ਕੀ ਦੂਜਿਆਂ ਨਾਲ ਗਿਲੇ।